ਫਾਰਮ ਟਰੈਕ ਸੱਠ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਦੋ ਹਜ਼ਾਰ ਤੇਰਾਂ ਮਾਡਲ। ਸੋਨਾਲੀਕਾ ਡੀ ਏ ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੇ ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ, ਟਰਾਲੀਆਂ ਤੇ ਟਰੈਕਟਰ, ਮਾਡਲ, ਰੇਟ ਤੇ ਮੋਬਾਈਲ ਨੰਬਰ ਜ਼ਰੂਰ ਲਵਾਂਗੇ। ਜੇ ਕਿਸੇ ਭਰਾ ਨੇ ਵੀਡੀਓ ਬਣਾਉਣੀ ਹੈ ਤਾਂ ਮੇਰਾ ਨੰਬਰ ਹੈ ਜਿਹੜਾ ਸਕਰੀਨ ਤੇ ਆਈ ਜਾਂਦਾ, ਇਹ ਨੰਬਰ ਤੇ ਕਾਲ ਕਰਕੇ ਜਿਹੜੀ ਤੁਸੀਂ ਵੀਡੀਓ ਬਣਵਾ ਸਕਦੇ ਹੋ। ਸ਼ੁਰੂਆਤ ਆਪਾਂ ਕਰ ਦਿਆਂਗੇ ਸਵਰਾਜ ਅੱਠ ਸੌ ਪਚਵੰਜਾ ਚਾਰ ਸੌ ਸੋਲਾਂ ਤੇ ਮਾਡਲ ਹੈਗਾ ਜੀ ਇਹ ਉੱਨੀ ਸੌ ਛਿਆਨਵੇਂ, ਦੋ ਲੱਖ ਦਸ ਹਜ਼ਾਰ ਰੁਪਇਆ ਟਰੈਕਟਰ ਦੀ ਕੀਮਤ ਹੈ। ਟਾਇਰ ਗੁੱਡੀਅਰ ਦੇ ਵਿੱਚ ਆ ਗਏ, ਬਾਕੀ ਛਾਤਰੀ ਵਗੈਰਾ ਲੱਗੀ ਹੈ। ਤੇ ਬਾਕੀ ਜੇ ਕਿਸੇ ਭਰਾ ਨੇ ਉੱਦਾਂ ਕਮੈਂਟਾਂ ਦੇ ਵਿੱਚ ਵੀ ਤੁਸੀਂ ਪਾ ਸਕਦੇ ਹੋ, ਮਾਡਲ ਰੇਟ ਲਿਖ ਕੇ ਫੋਟੋਆਂ ਪਾ ਦਿਓ, ਤਾਂ ਵੀ ਤੁਹਾਡਾ ਜਿਹੜਾ ਸੰਦ ਆ ਉਹ ਵਿਕ ਜੂਗਾ। ਤੇ ਅੱਗੇ ਟਰੈਕਟਰ ਆ ਜਿਹੜਾ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ, ਪੰਜਾਬ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਆ ਪੂਰਾ। ਇਹ ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ ਉਹ ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ। ਸੋਨਾਲੀਕਾ ਡੀ ਆਈ ਸੱਤ ਸੌ ਪੰਜਾਹ, ਦੋ ਹਜ਼ਾਰ ਛੇ ਮਾਡਲ, ਤਿੰਨ ਲੱਖ ਤੇ ਸਤਾਰਾਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਗੇ ਤੁਹਾਨੂੰ ਮੈਂ ਟਰੈਕਟਰ ਦਿਖਾ ਦੇਣਾ ਫੋਰਡ ਸੱਤੀ ਸੌ ਚੁਰਾਨਵੇਂ ਮਾਡਲ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਪੀ ਵੀ ਉੱਨੀ ਬਰਨਾਲੇ ਦਾ ਨੰਬਰ ਹੈ ਤੇ ਨੰਬਰ ਸਤਾਸੀ ਦੋ ਸੌ ਉਣਾਨਵੇਂ ਇਕਤਾਲੀ ਨੌ ਸੌ ਉਨਾਸੀ। ਇੱਕ ਟਰੈਕਟਰ ਬਾਈ ਕੋਲੇ ਆ ਹੈਗਾ ਨਾਲ ਚਾਰ ਸੌ ਸੋਲਾਂ, ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਫਰੰਟ ਨਵੇਂ ਟਾਇਰ ਆ ਗਏ ਤੇ ਪਿਛਲੇ ਟਾਇਰ ਗੁੱਡੀਅਰ ਦੇ ਵਿੱਚ ਨੇ, ਹੈਗੇ ਆ ਪਚਾਸੀ ਪੈਸੇ। ਤੇ ਅੱਗੇ ਆ ਗਈ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਟਾਇਰ ਗੁੱਡੀਅਰ ਦੇ ਵਿੱਚ ਆ ਗਏ ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅਠਤਾਲੀ। ਅੱਗੇ ਤੁਹਾਨੂੰ ਮੈਂ ਟਰੈਕਟਰ ਦਿਖਾ ਦੇਣਾ ਸਤਾਨਵੇਂ ਮਾਡਲ, ਪੰਜਾਬ ਨੰਬਰ, ਦੋ ਲੱਖ ਤੇ ਪੰਜ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾਲ ਦੀ ਨਾਲ।
ਸਵਰਾਜ ਅੱਠ ਸੌ ਪਚਵੰਜਾ ਆ ਗਿਆ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਕੀਮਤ ਆ। Tyre M F M R F ਦੇ ਆ ਗਏ। ਇਹ ਟਰੈਕਟਰ ਵਿਕ ਗਿਆ ਜੀ ਸੋਨਾਲੀਕਾ, ਦੋ ਸੌ ਬਿਆਲੀ ਘੰਟੇ ਚੱਲਿਆ ਸੀਗਾ। ਤੇ ਅੱਗੇ ਤੁਹਾਨੂੰ ਟਰੈਕਟਰ ਦਿਖਾ ਦੇਣਾ ਜੀ, ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਪੰਜਾਹ ਹਜ਼ਾਰ ਰੁਪਏ ਟਰੈਕਟਰ ਦੀ ਕੀਮਤ ਹੈ। ਲੋ ਜੀ, ਅੱਗੇ ਤੁਹਾਨੂੰ ਮੈਂ ਅਰਜਨ ਦਿਖਾ ਦਿੰਦਾ ਗਾ। ਅਰਜਨ ਹੈਗਾ ਛੇ ਸੌ ਪੰਜ ਤੇ ਮਾਡਲ ਦੋ ਹਜ਼ਾਰ ਨੌ ਆ ਇਹ, ਤੇ ਕੀਮਤ ਇਹਦੀ ਹੈਗੀ ਹੈ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ। ਲੈ ਵੀ ਅੱਗੇ ਹੈਗਾ ਫਾਰਮ ਟਰੈਕ ਸੱਠ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਠ ਸੌ ਪਚਵੰਜਾ ਤੁਹਾਨੂੰ ਦਿਖਾ ਦਿੰਦੇ ਆ, ਪੰਜਾਬ ਨੰਬਰ ਦਾ, ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਰੇਟ ਹੈਗਾ ਇਹਦਾ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ। ਛੇ ਸੌ ਪੰਜ ਅਰਜਨ ਆ ਗਿਆ ਜੀ, ਮਾਡਲ ਸਤਾਰਾਂ, ਪੰਜ ਲੱਖ ਤੇ ਦਸ ਹਜ਼ਾਰ ਇਹਦੀ ਕੀਮਤ। ਅੱਠ ਸੌ ਪਚਵੰਜਾ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਕੀਮਤ ਆ ਗਈ ਇਹਦੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ। ਸੋਨਾਲੀਕਾ ਡੀ ਏ ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਅੱਗੇ ਤੁਹਾਨੂੰ ਮੈਂ ਏਸੀ ਦਿਖਾ ਦੇਣਾ ਬਵੰਜਾ ਪੰਤਾਲੀ, ਦੋ ਹਜ਼ਾਰ ਦੋ, ਵਧੀਆ ਬਾਈ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਅੱਠ ਸੌ ਪਚਵੰਜਾ ਆ ਗਿਆ ਜੀ, ਮਾਡਲ ਛਿਆਨਵੇਂ, ਤੇ ਰੇਟ ਆ ਗਿਆ ਜੀ ਇਹਦਾ ਇੱਕ ਲੱਖ ਤੇ ਪਚਾਸੀ ਹਜ਼ਾਰ। ਸੱਤ ਸੌ ਚੁਤਾਲੀ ਆ ਗਿਆ ਜੀ ਅੱਗੇ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਆ ਗਈ। ਗੁੱਡੀਅਰ ਦੇ ਟਾਇਰ ਆ। ਅੱਗੇ ਤੁਹਾਨੂੰ ਮੈਂ ਟਰੈ ਟਰਾਲੀ ਦਿਖਾ ਦਿੰਦਾ ਬਾਰਾਂ ਸਾਢੇ ਛੇ ਦੇ ਵਿੱਚ, ਗਿਆਰਾਂ ਸਾਢੇ ਛੇ ਲਿਖੀ ਬੈਠਾ, ਬਾਰਾਂ ਹੋਊਗੀ ਯਾਰ, ਗਿਆਰਾਂ ਸਾਢੇ ਛੇ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਟਰੈ ਟਰਾਲੀ ਦੀ ਕੀਮਤ ਆ ਗਈ। ਨਵੇਂ ਮਾਡਲ ਦੀ ਜਾਲ ਲੱਗਿਆ। ਲੈ ਵੀ ਅੱਗੇ ਟਰਾਲੀ ਆ ਗਈ ਇੱਕ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ ਕੀਮਤ, ਬੈੱਡ ਸਮੇਤ ਹੈ, ਲਿਫਟ ਵਾਲੀ ਹੈ, ਡਬਲ ਟਾਇਰ। ਤੇ ਅੱਗੇ ਆ ਗਿਆ ਜੀ ਲਿਫਟ ਵਾਲੀ ਫੇਰ ਟਰਾਲੀ ਹੈਗੀ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਏ ਦੀ ਕੀਮਤ, ਡਬਲ ਟਾਇਰ ਦੇ ਵਿੱਚ ਜਾਲ ਲੱਗਿਆ। ਤੇ ਇਹ ਬਰਨਾਲਾ ਟਰੈਕਟਰ ਮੰਡੀ ਦੇ ਰੇਟ ਸੀਗੇ ਮਿੱਤਰੋ, ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪੇਜ ਨੂੰ ਫੋਲੋ ਕਰ ਲਿਆ ਕਰੋ। ਤੇ ਬਾਕੀ ਇੰਸਟਾ ਆਈਡੀ ਵੀ ਆਪਣੀ Amrik Bhaini Jassa ਦੇ ਨਾਮ ਤੇ ਹੈ, ਤੇ ਉਹਨੂੰ ਵੀ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।